ਜਦੋਂ ਇੱਕ ਮੁਸਲਮਾਨ ਫਕੀਰ ਨੇ ਆਪਣੀ ਨਮਾਜ਼ PatnaSahib ਵੱਲ ਮੂੰਹ ਕਰਕੇ ਅਦਾ ਕੀਤੀ। ਜੀ ਹਾਂ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ PatnaSahib ਵਿਖੇ ਹੁੰਦਾ ਹੈ, ਤਾਂ ਉਸੇ ਸਮੇਂ ਦੌਰਾਨ ਪੰਜਾਬ ਵਿੱਚ ਬੈਠੇ ਉਸ ਸਮੇਂ ਮੁਸਲਮਾਨ ਧਰਮ ਵਿੱਚ ਉੱਚਾ ਦਰਜਾ ਰੱਖਣ ਵਾਲੇ ਪੀਰ ਭੀਖਣ ਸ਼ਾਹ ਜੀ ਆਪਣੀ ਨਮਾਜ਼ ਪੂਰਬ ਵੱਲ ਅਦਾ ਕਰਦੇ ਨੇ। ਜਦੋਂ ਇਹ ਸਭ ਉਹਨਾਂ ਦੇ ਸ਼ਾਗਿਰਦ ਦੇਖਦੇ ਨੇ, ਉਹ ਪੁੱਛਦੇ ਨੇ, ਕੀ ਗੱਲ ਪੀਰ ਜੀ, ਤੁਸੀਂ ਅੱਜ ਨਮਾਜ਼ ਪੱਛਮ ਵੱਲ ਛੱਡ ਕੇ ਪੂਰਬ ਵੱਲ ਕਿਉਂ ਅਦਾ ਕੀਤੀ? ਤਾਂ ਪੀਰ ਜੀ ਨੇ ਜਵਾਬ ਦਿੱਤਾ ਕਿ ਇਸ ਦੀਨ ਦੁਨੀਆ ਦਾ ਰਹਿਬਰ, ਉਸ ਅੱਲਾ ਦਾ ਨੂਰ ਅੱਜ ਪੂਰਬ ਵੱਲ ਪੈਦਾ ਹੋਇਆ ਹੈ, ਇਸ ਕਰਕੇ ਮੈਂ ਆਪਣੀ ਨਮਾਜ਼ ਪੂਰਬ ਵੱਲ ਅਦਾ ਕੀਤੀ ਹੈ। ਤੇ ਇੱਥੋਂ ਹੀ ਪੀਰ ਜੀ ਰਵਾਨਾ ਹੁੰਦੇ ਨੇ PatnaSahib ਲਈ ਅਤੇ ਉੱਥੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਦੋ ਕੁੱਜੇ ਪੇਸ਼ ਕਰਦੇ ਨੇ। ਇਹਦਾ ਮਤਲਬ ਸੀ ਕਿ ਇਹ ਅੱਲਾ ਦਾ ਨੂਰ ਹਿੰਦੂ ਦੇ ਘਰ ਚਾਨਣਾ ਕਰੇਗਾ ਜਾਂ ਫਿਰ ਮੁਸਲਮਾਨ ਦੇ ਘਰ ਚਾਨਣਾ ਕਰੇਗਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਹੱਥ ਦੋਨਾਂ ਕੁੱਜਿਆਂ ਤੇ ਰੱਖ ਕੇ ਇਹ ਸਬੂਤ ਦਿੱਤਾ ਕਿ ਉਹ ਮਨੁੱਖਤਾ ਦੇ ਗੁਰੂ ਨੇ, ਸਰਬ ਸਾਂਝੀ ਦੁਨੀਆ ਦੇ ਗੁਰੂ ਨੇ। ਇੱਥੇ ਇੱਕ ਗੱਲ ਹੋਰ ਦੱਸਣ ਵਾਲੀ ਹੈ ਕਿ ਇਹ ਉਹੀ ਭਗਤ ਭੀਖਣ ਸ਼ਾਹ ਜੀ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਇਹੋ ਜਿਹੀਆਂ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਲਈ ਪੇਜ ਨੂੰ ਜ਼ਰੂਰ ਫੋਲੋ ਕਰਨਾ ਹੈ।